ਇਹ ਉਹ ਬੰਨ੍ਹ ਹੈ ਜਿੱਥੋਂ, ਕੈਮਰਾਮੈਨ ਨੂੰ ਕਹਾਂਗਾ ਵਿਖਾਵੇ ਪਿੱਛੇ ਬੰਨ੍ਹ, ਤੇ ਇਹ ਬੰਨ੍ਹ ਨੇ ਜਿਹੜਾ ਸਿੱਧਾ ਸਭ ਤੋਂ ਪਹਿਲੇ ਘਰਾਂ ਨੂੰ ਲਪੇਟ ਦੇ ਵਿੱਚ ਲਿਆ। ਉਹ ਵੀ ਘਰ ਤੁਹਾਨੂੰ ਵਿਖਾਵਾਂਗੇ ਕਿ ਸਭ ਤੋਂ ਪਹਿਲੇ ਜਦੋਂ ਬੰਨ੍ਹ ਟੁੱਟਿਆ ਤੇ ਸਭ ਤੋਂ ਪਹਿਲੇ ਉਹਨੇ ਕਿਹੜੇ ਘਰ ਜਿਹੜੇ ਆ ਆਪਣੀ ਲਪੇਟ ਦੇ ਵਿੱਚ ਲਏ ਨੇ। ਸਭ ਤੋਂ ਪਹਿਲੇ ਬੰਨ੍ਹ ਟੁੱਟਣ ਵਾਲੇ ਜਿਹੜੇ ਨਜ਼ਦੀਕੀ ਘਰ ਸੀ, ਉਹਨਾਂ ਘਰ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਇਹ ਘਰ ਦਾ ਜਿਹੜਾ ਕੰਮ ਹੈ, ਉਹ ਕੰਮ ਜਿਹੜਾ ਨਵੇਂ ਸਿਰੇ ਤੋਂ ਸ਼ੁਰੂ ਜਿਹੜਾ ਕਰ ਦਿੱਤਾ ਗਿਆ ਬਣਾਉਣ ਦਾ ਕੰਮ ਜਿਹੜਾ ਗਲੋਬਲ ਫਾਊਂਡੇਸ਼ਨ ਜਿਹੜੀ ਆ, ਉਹ ਕੰਮ ਜਿਹੜਾ ਉਹਨਾਂ ਆਪਣੇ ਜੁੰਮਾ ਲਿਆ। ਉਹਨਾਂ ਨੇ ਇੱਥੇ ਕੁਛ ਘਰ ਨੇ ਜਿਹੜੇ ਆਪਣੇ ਜੁੰਮਾ ਲਏ ਨੇ ਕਿ ਉਹ ਬਣਾ ਕੇ ਦੇਣਗੇ। ਇਹ ਇੱਕ ਉਹ ਘਰ ਆ ਜਿਨ ਪਾਣੀ ਨੇ ਜਿਹੜਾ ਇਹਨੂੰ ਆਪਣੀ ਲਪੇਟ ਦੇ ਵਿੱਚ ਲਿਆ ਤੇ ਸਾਰਾ ਘਰ ਜਿਹੜਾ ਇਹਨਾਂ ਦਾ ਸਮਾਨ ਜਿਹੜਾ ਬਰਬਾਦ ਹੋ ਗਿਆ। ਹੁਣ ਉਹਨਾਂ ਨੇ ਕਿਹਾ ਕਿ ਅਸੀਂ ਛੋਟਾ ਜਿਹਾ ਇੱਕ ਕਿਚਨ ਬਣਾ ਕੇ ਦੇਵਾਂਗੇ, ਇੱਕ ਬੈੱਡਰੂਮ ਹੋਏਗਾ, ਨਾਲ ਰਸੋਈ ਹੋਏਗੀ, ਨਾਲ ਲੈਟਰਿੰਗ ਬਾਥਰੂਮ ਹੋਏਗਾ, ਛੋਟਾ ਜਿਹਾ ਪੋਰਸ਼ਨ ਜਿਹੜਾ ਉਹ ਬਣਾ ਕੇ ਦੇ ਰਹੇ ਨੇ। ਇਹ ਮੇਰੇ ਨਾਲ ਨੇ, ਉਹਨਾਂ ਦਾ ਜਿਨ੍ਹਾਂ ਦਾ ਘਰ ਟੁੱਟਿਆ ਉਹ ਵੀ ਘਰ ਦੇ ਵਿੱਚ ਮੌਜੂਦ ਨੇ। ਦੁਪਹਿਰੇ 2 ਵਜੇ?
ਹਾਂਜੀ।
ਤੇ ਤੁਸੀਂ ਉਦੋਂ ਕੀ ਕਰਨ ਡੇ ਸੀ ਉਦੋਂ?
ਅਸੀਂ ਸਿਰਫ ਇੱਥੇ ਰੋਟੀ ਪਕਾਏ ਕਰਦੇ, ਰੋਟੀ ਪਕਾਂਦੇ ਪਕਾਂਦੇ ਉੱਠ ਕੇ ਗਏ ਹੀ ਅੰਦਰ ਤੇ ਪਾਣੀ ਸਾਰਾ ਹੀ ਟੁੱਟ ਗਿਆ ਜੀ।
ਤੇ ਤੂੰ ਦੌੜ ਕੇ ਫਿਰ?
ਹਾਂਜੀ, ਦੌੜ ਕੇ ਅੰਦਰ ਗਏ ਤੇ ਮਤਲਬ ਵੀ ਇਹ ਸਾਡਾ ਅੰਦਰ ਹੀ ਤੇ ਇੱਥੋਂ ਸਿੱਧਾ ਹੀ ਪਾਣੀ ਸਾਰਾ ਹੀ ਰੁੜ੍ਹ ਗਿਆ ਤੇ ਰਸੋਈ ਸੀ ਉਹ ਵੀ ਰੁੜ੍ਹ ਗਈ ਤੇ ਸਿਲੰਡਰ ਸਲੁੰਡਰ, ਕੱਚੀ ਰਸੋਈ ਸੀ ਪਾਈ ਦੀ ਬਾਲਿਆਂ ਤੇ, ਉਹ ਸਾਰੀ ਰੁੜ੍ਹ ਗਈ ਤੇ ਨਾਲ ਹੀ ਸਿਲੰਡਰ, ਚੁੱਲ੍ਹੇ ਸਭ ਕੁਛ ਗਲ ਕੇ, ਫਰਨੀਚਰ ਵੀ ਸਾਰਾ ਰੁੜ੍ਹ ਗਿਆ।
ਅੰਦਰ ਕਿਹੜੇ ਗਏ ਅੰਦਰ ਤੇ? ਰੋਟੀ ਖਾ ਲਈ ਦੀ ਸੀ?
ਰੋਟੀ ਕਦੋਂ ਖਾਧੀ? ਰੋਟੀ ਤਾਂ ਅਜੇ ਖਾਣੀ, ਅਜੇ ਪਕਾ ਕੇ ਤਾਂ ਉੱਠੇ ਹੀ ਸੀ। ਰੋਟੀਆਂ ਹਾਂਜੀ, ਰੁੜ੍ਹ ਗਈਆਂ ਰੋਟੀਆਂ ਰਾਟੀਆਂ, ਸਭ ਕੁਛ ਰੁੜ੍ਹ ਗਿਆ।
ਅੱਛਾ, ਦੁਪਹਿਰ ਦੀ ਰੋਟੀ ਅਜੇ ਖਾ?
ਹਾਂਜੀ।
ਇਹ ਦੁਪਹਿਰੇ 2 ਵਜੇ ਤੇ ਫੇਰ ਪਾਣੀ ਆ ਗਿਆ ਤੇ ਫੇਰ ਉਸ ਤੋਂ ਬਾਅਦ?
ਫੇਰ ਕਿੰਨਾ ਹੀ ਉੱਚਾ ਪਾਣੀ ਹੋ ਗਿਆ। ਇਹ ਦੇਖੋ, ਆਹ ਕੰਧਾਂ ਨਾਲ ਪਾਣੀ ਇੱਥੋਂ ਇੱਥੋਂ ਤੱਕ।
ਹਾਂਜੀ, ਉਹ ਮੈਨੂੰ ਪਤਾ ਲੱਗ ਗਿਆ।
ਹਾਂਜੀ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਫਿਰ ਅਸੀਂ ਧੁੱਸੀ ਤੇ ਟੈਂਟ ਲਾਇਆ।
ਇਹ ਤਰਪਾਲ ਹੈਗੀ ਤੁਹਾਡੇ ਕੋਲ?
ਹਾਂਜੀ, ਤਰਪਾਲ ਹੈਗੀ ਸੀ ਮਾੜੀ ਮੋਟੀ, ਫੇਰ ਬਾਅਦ ਚ ਦਿਲਜੀਤ ਹੁਣਾਂ ਨੇ ਤਰਪਾਲਾਂ ਵੀ ਲਿਆ ਕੇ ਦਿੱਤੀਆਂ ਉਹਨੂੰ।
ਹੁਣ ਖੁਸ਼ ਹੋ?
ਹਾਂਜੀ, ਬਿਲਕੁਲ ਖੁਸ਼ ਹਾਂ।
ਕੀ ਕਿਹਾ ਉਹਨਾਂ ਵੀ ਕੀ ਕਰਕੇ ਦੇਵਾਂਗੇ?
ਉਹਨਾਂ ਨੇ ਕਿਹਾ ਵੀ ਤੁਹਾਨੂੰ ਲੈਟਰਿੰਗ ਬਾਥਰੂਮ, ਇੱਕ ਰਸੋਈ, ਇੱਕ ਕਮਰਾ ਬਣਾ ਕੇ ਦੇਵਾਂਗੇ, ਨਾਲ ਜੋ ਤੁਹਾਡਾ ਸਮਾਨ ਨੁਕਸਾਨ ਹੋਏ ਦਾ ਸਾਰਾ ਭਰ ਕੇ ਦੇਵਾਂਗੇ।
ਸਾਰਾ ਨਵਾਂ ਲਿਆ ਕੇ ਦੇਵਾਂਗੇ?
ਹਾਂਜੀ।
ਤੇ ਧੰਨਵਾਦ ਕਰਦੇ ਹੋ ਉਹਨਾਂ ਦਾ?
ਹਾਂਜੀ, ਬਿਲਕੁਲ ਕਰਨੇ ਆ ਜੀ।
ਤੇ ਹੋਰ ਹੁਣ ਲਿਆ ਕੀ ਕੀ ਹੈ, ਕੀ ਕੀ ਲੈ ਲਿਆ ਵਾ ਹੁਣ? ਉਹ, ਮਤਲਬ ਰਾਸ਼ਨ ਲੈ ਲਿਆ?
ਹਾਂਜੀ, ਰਾਸ਼ਨ ਦੇ ਕੇ ਦੇ।
ਤਰਪਾਲਾਂ ਵੀ ਲੈ ਲਈਆਂ?
ਹਾਂਜੀ, ਤਰਪਾਲ ਵੀ ਦੇ ਕੇ।